ਹਾਂਜੀ, ਮੈਂ ਤੁਹਾਡਾ ਆਪਣਾ ਬਲਤੇਜ Babbu ਚੱਕ ਸੇਲੇ ਵਾਲਾ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਮੈਂ ਪਹੁੰਚਿਆ ਪਿੰਡ ਸਰਾਏ ਨਾਗਾ, ਜਿਸ ਨੂੰ ਕਿ ਪਹਿਲਾਂ ਨਾਗੇ ਕੀ ਸਰਾ ਕਿਹਾ ਜਾਂਦਾ ਸੀ। ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ। ਸੋ ਇੱਥੇ ਗੁਰਦੁਆਰਾ ਸਾਹਿਬ ਚਰਨ ਕਮਲ ਸਰ ਸਰਾਏ ਨਾਗਾ, ਪਾਤਸ਼ਾਹੀ ਪਹਿਲੀ ਅਤੇ ਦਸਵੀਂ, ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ ਧਰਤੀ। ਤੇ ਆਪਾਂ ਦਰਬਾਰ ਸਾਹਿਬ ਦੇ ਵੱਲ ਚੱਲਦੇ ਹਾਂ ਤੇ ਕਰਵਾਉਂਦੇ ਹਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ। ਹਾਂਜੀ, ਆਪਾਂ ਦਰਬਾਰ ਸਾਹਿਬ ਦੇ ਵੱਲ ਆ ਚੁੱਕੇ ਹਾਂ ਜੀ ਤੇ ਦਰਬਾਰ ਸਾਹਿਬ ਪਹੁੰਚ ਚੁੱਕੇ ਹਾਂ ਤੇ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਇਸ ਗੁਰਦੁਆਰਾ ਸਾਹਿਬ ਦੇ ਨਾਲ ਇਤਿਹਾਸ ਜੁੜਿਆ ਹੋਇਆ। ਸੋ ਉਹ ਆ ਲਿਖਿਆ ਹੋਇਆ ਬੋਰਡ ਦੇ ਉੱਪਰ, ਸ੍ਰੀ ਗੁਰੂ ਨਾਨਕ ਦੇਵ ਜੀ ਇਸ ਸਮੇਂ ਆਏ ਸੀ, ਇਸ ਜਗ੍ਹਾ ਤੇ ਆਏ ਸੀ। ਉੱਚੇ ਟਿੱਬੇ ਉੱਪਰ ਵਣ ਦੇ ਥੱਲੇ ਛੱਪਰੀ ਦੇ ਵਿੱਚ ਕਰਮੂ ਨਾਂ ਦਾ ਕੋਹੜੀ ਰਹਿੰਦਾ ਸੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਵਣ ਦੇ ਥੱਲੇ ਬੈਠ ਗਏ ਅਤੇ ਕੋਹੜੀ ਦੇ ਕੁਰਲਾਉਣ ਦੀ ਆਵਾਜ਼ ਸੁਣ ਕੇ ਮਰਦਾਨੇ ਨੂੰ ਕਹਿਣ ਲੱਗੇ ਕਿ ਇਸ ਨੂੰ ਛੱਪਰੀ ਤੋਂ ਬਾਹਰ ਕੱਢ ਲਿਆਓ, ਤੇ ਮਹਾਰਾਜ ਜੀ ਨੇ ਕਿਰਪਾ ਦ੍ਰਿਸ਼ਟੀ ਨਾਲ ਉਸ ਕੋਹੜੀ ਦਾ ਕੋਹੜ ਦੂਰ ਕਰ ਦਿੱਤਾ। ਛੇ ਸੱਤ ਦਿਨ ਇਸ ਜਗ੍ਹਾ ਤੇ ਠਹਿਰੇ। ਇਸ ਜਗ੍ਹਾ ਤੇ ਉਹ ਵਣ ਅੱਜ ਵੀ ਮੌਜੂਦ ਹੈ ਜਿਸ ਥੱਲੇ ਸ੍ਰੀ ਗੁਰੂ ਨਾਨਕ ਦੇਵ ਜੀ ਬੈਠੇ ਸਨ ਅਤੇ ਪਵਿੱਤਰ ਸਰੋਵਰ ਵੀ ਬਣਿਆ, ਜੋ ਸੰਗਤਾਂ ਸ਼ਰਧਾ ਤੇ ਵਿਸ਼ਵਾਸ ਨਾਲ ਇਸ਼ਨਾਨ ਕਰਦੀਆਂ, ਉਹਨਾਂ ਦੇ ਸਰੀਰਕ ਦੁੱਖ ਦੂਰ ਹੁੰਦੇ ਹਨ। ਸੋ ਚਰਨ ਕਮਲ ਸਾਹਿਬ ਪਾਤਸ਼ਾਹੀ ਦਸਵੀਂ, ਉਹਨਾਂ ਦਾ ਇਤਿਹਾਸ ਹੈ ਜੀ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੰਦਰਾੜੇ ਦੀ ਢਾਬ ਹੁਣ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਸਮਾਪਤੀ ਤੋਂ ਬਾਅਦ ਆਏ, ਇੱਕ ਰਾਤ ਠਹਿਰੇ। ਇਸ ਜਗ੍ਹਾ ਤੇ ਬ੍ਰਹਮ ਜੋਗੀ ਰਹਿੰਦਾ ਸੀ, ਜਿਸ ਨੂੰ ਲੋਕ ਨਾਗਾ ਸੰਤ ਵੀ ਆਖਦੇ ਸਨ ਅਤੇ ਉਸ ਦੀ ਉਮਰ ਇਤਿਹਾਸਕਾਰਾਂ ਨੇ ਚੌਦਾਂ ਸੌ ਸਾਲ ਲਿਖੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨਾਲ ਜੋਗੀ ਦੀ ਵਾਰਤਾਲਾਪ ਹੋਈ ਤਾਂ ਮਹਾਰਾਜ ਜੀ ਨੇ ਕਿਹਾ ਕਿ ਗਿਆਨ ਦੀ ਪ੍ਰਾਪਤੀ ਤੋਂ ਬਿਨਾਂ ਉਮਰ ਵਧਾਉਣ ਦਾ ਕੋਈ ਫਾਇਦਾ ਨਹੀਂ, ਤੇ ਉਸ ਨੂੰ ਗਿਆਨ ਦਾ ਮਾਰਗ ਦੱਸ ਕੇ ਮੁਕਤੀ ਦੀ ਦਾਤ ਬਖਸ਼ੀ। ਗੁਰੂ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਜੋ ਬਚਨ ਨਿਕਲੇ, ਉਹਨਾਂ ਨਾਲ ਇਸ ਨਗਰ ਦਾ ਨਾਮ ਨਾਗੇ ਦੀ ਸਰਾਂ ਹੁਣ ਸਰਾਏ ਨਾਗਾ ਹੋ ਗਿਆ। ਸੋ ਇਸ ਦਰਬਾਰ ਸਾਹਿਬ ਦਾ ਇਤਿਹਾਸ ਸੀ ਤੇ ਅੱਗੇ ਆਪਾਂ ਜੋ ਵੀ ਜਾਣਕਾਰੀ ਮਿਲਦੀ ਹੈ ਤੁਹਾਨੂੰ ਉਹ ਜਾਣਕਾਰੀ ਦਿੰਦੇ ਰਹਾਂਗੇ। ਇੱਕ ਗੁਰਦੁਆਰਾ ਸਾਹਿਬ ਇੱਥੇ ਬਣਿਆ ਹੋਇਆ ਉੱਪਰ, ਤੇ ਉਹ ਮੈਨੂੰ ਲੱਗਦਾ ਪੁਰਾਣੀ ਇਮਾਰਤ ਆ, ਆਪਾਂ ਉੱਧਰ ਚੱਲਦੇ ਹਾਂ। ਤੇ ਆਹ ਗੁਰਦੁਆਰਾ ਜਿਹੜਾ ਥੱਲੇ ਜਿੱਥੇ ਇਤਿਹਾਸ ਲਿਖਿਆ ਹੋਇਆ, ਇਹ ਨਵਾਂ ਬਣਿਆ ਤੇ ਆਹ ਪੁਰਾਣੀ ਇਮਾਰਤ ਦਾ ਗੁਰਦੁਆਰਾ। ਵਾਹਿਗੁਰੂ ਵਾਹਿਗੁਰੂ। ਆਪਾਂ ਇੱਧਰ ਚੱਲਦੇ ਹਾਂ ਤੇ ਬਾਕੀ ਜੋ ਵਣ ਇੱਥੇ ਲਿਖਿਆ ਹੋਇਆ ਜੀ ਤੇ ਉਹ ਹਲੇ ਤੱਕ ਮੈਨੂੰ ਨਿਗਾਹ ਨਹੀਂ ਪਿਆ, ਤੇ ਮੈਂ ਦੇਖਿਆ ਸੀਗਾ ਪਰ ਮੈਨੂੰ ਨਿਗਾਹ ਨਹੀਂ ਪਿਆ ਵਣ। ਤੇ ਆਹ ਗੁਰਦੁਆਰਾ ਜੀ ਜਿਹੜਾ ਬਣਿਆ ਹੋਇਆ ਜੀ, ਦਰਬਾਰ ਸਾਹਿਬ ਉੱਪਰ ਬਣਿਆ ਹੋਇਆ ਤੇ ਇੱਧਰਲਾ ਜਿਹੜਾ ਇਹ ਥੱਲੇ ਬਣਿਆ ਹੋਇਆ ਜੀ, ਦੋ ਦਰਬਾਰ ਸਾਹਿਬ ਬਣੇ ਹੋਏ ਤੇ ਗੁਰਦੁਆਰਾ ਚਰਨ ਕਮਲ ਸਾਹਿਬ ਸਰ। ਸੋ ਇੱਧਰ ਵਣ ਮੈਨੂੰ ਲੱਗਦਾ ਉਹ ਹੈਗਾ ਜੀ, ਦਰਬਾਰ ਸਾਹਿਬ ਦੇ ਨਾਲ ਥੋੜ੍ਹਾ ਜਿਹਾ ਦਿਖ ਰਿਹਾ ਵਣ, ਤੇ ਮੈਂ ਕੋਸ਼ਿਸ਼ ਕਰਦਾ ਵਣ ਦਿਖਾਉਣ ਦੀ। ਚੱਲਿਆ ਮੈਂ ਉੱਧਰ ਵਣ ਵਾਲੇ ਪਾਸੇ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ ਵੀਰ ਬਣ ਕੇ, ਹਨਾ ਜੀ, ਤਾਂ ਜੋ ਹੋਰ ਵੀ ਸਿੱਖ ਸੰਗਤਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਜੋ ਸੰਗਤਾਂ ਨਹੀਂ ਆਉਂਦੀਆਂ ਇੱਥੇ ਤੇ ਉਹ ਘਰ ਬੈਠ ਕੇ ਹਨਾ ਇਸ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਣ।
ਤੇ ਮੈਂ ਵਣ ਦੇ ਵੱਲ ਚੱਲਿਆ, ਸ਼ਾਇਦ ਦਿਖਿਆ ਮੈਨੂੰ ਥੋੜ੍ਹਾ ਜਿਹਾ ਜਿਵੇਂ ਹੁੰਦਾ, ਪਰ ਮੈਨੂੰ ਕਲੀਅਰ ਦਿਸਿਆ ਨਹੀਂ ਹਜੇ ਕਿੱਥੇ ਆ। ਤੇ ਇੱਧਰ ਆਈ ਦਰਬਾਰ ਸਾਹਿਬ ਦੇ ਉੱਪਰ, ਹਾਂਜੀ, ਦੇਖ ਸਕਦੇ ਹੋ ਤੁਸੀਂ, ਇੱਧਰ ਵਣ ਦਾ ਦਰਖਤ ਦਿਖ ਰਿਹਾ, ਪਰ ਇਸ ਦਰਖਤ ਦਾ ਮੈਂ ਮੁੱਢ ਤਾਂ ਨਹੀਂ ਹਜੇ ਭਾਲ ਸਕਿਆ ਕਿੱਥੇ ਆ। ਤੇ ਵਣ ਦਿਖ ਗਿਆ ਜੀ ਦਰਖਤ, ਜੋ ਵਣ ਦਾ ਦਰਖਤ ਆ ਉਹ ਦਰਬਾਰ ਸਾਹਿਬ ਦੇ ਉੱਪਰ ਹੀ ਹੋਇਆ। ਸੋ ਇੱਕ ਆਹ ਦਰਬਾਰ ਸਾਹਿਬ ਬਣਿਆ ਜੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ, ਲਾਈਕ ਹਨਾ ਜੀ, ਕਮੈਂਟ ਜ਼ਰੂਰ ਕਰ ਦਿਓ। ਸੋ ਇੱਕ ਇਤਿਹਾਸ ਇੱਥੋਂ ਦਾ ਜਿਹੜਾ ਜੁੜਿਆ ਹੀ ਇਸ ਅਸਥਾਨ ਦੇ ਨਾਲ, ਕਹਿੰਦੇ ਕਿ ਜਦੋਂ ਗੁਰੂ ਨਾਨਕ ਦੇਵ ਜੀ ਇਸ ਜਗ੍ਹਾ ਤੇ ਆਏ ਸੀ ਤਾਂ ਜਿਹੜੀ ਰਬਾਬ ਭਾਈ ਮਰਦਾਨਾ ਜੀ ਕੋਲ ਅਸੀਂ ਦੇਖਦੇ ਹਾਂ ਫੋਟੋਆਂ ਤੇ ਵੀ ਛਪੀ ਹੁੰਦੀ ਆ, ਜਾਂ ਜਿਹਦੇ ਨਾਲ ਵੀ ਉਹ ਹਨਾ ਨਾ ਕੀਰਤਨ ਕਰਦੇ ਸੀ, ਜਦੋਂ ਵੀ ਦਰਬਾਰ ਸਜਦਾ ਸੀ ਭਾਈ ਮਰਦਾਨਾ ਜੀ ਕੀਰਤਨ ਕਰਦੇ ਸੀ, ਤਾਂ ਉਹ ਰਬਾਬ ਕਹਿੰਦੇ ਇੱਥੋਂ ਗਈ ਸੀ ਉਹ ਸਰਾਏ ਨਾਗਾ ਤੋਂ, ਨਾਗੇ ਦੀ ਸਰਾ। ਸਿੱਖਾਂ ਦੇ ਦੂਸਰੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ, ਉਹਨਾਂ ਦੇ ਪਿਤਾ ਜੀ ਕੋਲ ਉਹ ਕਹਿੰਦੇ ਰਬਾਬ ਸੀ, ਭਾਈ ਫੇਰੂ ਮੱਲ ਜੀ, ਉਹਨਾਂ ਦੇ ਕੋਲ ਉਹ ਰਬਾਬ ਸੀ ਤੇ ਉਹ ਰਬਾਬ ਜਿਹੜੀ ਇੱਥੋਂ ਗਈ ਸੀ ਸਰਾਏ ਨਾਗਾ ਤੋਂ। ਤੇ ਇਹ ਜਾਣਕਾਰੀ ਮੈਂ ਬਹੁਤ ਘੱਟ ਵੀਡੀਓ ਦੇ ਵਿੱਚ ਦੇਖੀ ਆ, ਮੈਨੂੰ ਕਿਤੇ ਨਹੀਂ ਇਹ ਜਾਣਕਾਰੀ ਮਿਲੀ ਤੇ ਨਾ ਹੀ ਕਿਤੇ ਇਤਿਹਾਸਕਾਰ ਨੇ ਲਿਖੀ ਹੈ ਇਹ ਗੱਲ, ਛੇਤੀ ਮੇਰੇ ਨਿਗਾਹ 'ਚ ਨਹੀਂ ਆਈ। ਸੋ ਮੈਂ ਸੋਚਿਆ ਕਿ ਇਹ ਗੱਲ ਜਿਹੜੀ ਤੇ ਇਹ ਵੀ ਆਪਾਂ ਨੂੰ ਹਨਾ ਜੀ ਜ਼ਰੂਰ ਪਹੁੰਚਾਉਣੀ ਚਾਹੀਦੀ ਆ ਸੰਗਤਾਂ ਤੱਕ ਕਿ ਜਿਹੜੀ ਰਬਾਬ ਸੀ ਭਾਈ ਮਰਦਾਨਾ ਜੀ ਇੱਥੋਂ ਲੈ ਕੇ ਗਏ ਸੀ। ਸੋ ਇੱਧਰ ਸਰੋਵਰ ਵੀ ਬਣਿਆ ਹੋਇਆ ਤੇ ਸੰਗਤਾਂ ਇੱਥੇ ਆਪਣੇ ਇਸ਼ਨਾਨ ਕਰਕੇ ਦੁੱਖ ਦੂਰ ਕਰਦੀਆਂ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਲਾਈਕ, ਕਮੈਂਟ ਜ਼ਰੂਰ ਕਰ ਦਿਓ ਹਨਾ ਜੀ। ਸੋ ਬਹੁਤ ਜਲਦੀ ਕੋਈ ਹੋਰ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ, ਤਦ ਤੱਕ ਲਈ ਦਿਓ ਆਗਿਆ, ਧੰਨਵਾਦ।